ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਗੱਲ ਕਰਦੇ ਹਾਂ ਅੱਜ ਭਈਆਂ ਦੀ, ਜਿਹੜੇ ਕਹਿੰਦੇ ਆ ਪੰਜਾਬ ਦੇ ਲੋਕ ਭਈਏ ਕੁਛ ਨਹੀਂ ਕਹਿੰਦੇ, ਕੁਛ ਕਰਦੇ ਨਹੀਂ। ਰੱਖ ਲਾ ਪਟਿਆਲੇ ਹ- ਹਲਕੇ ਦੀ ਗੱਲ ਹੈ, ਲੋਕ ਸਭਾ ਹਲਕਾ ਪਟਿਆਲੇ ਦੀ, ਜਿੱਥੇ ਇੱਕ ਕਰੋੜ ਭਈਆ ਹੈ। ਤੇ ਸੁਖਚੈਨ ਸਿੰਘ ਨਾਂ ਦੇ ਬੰਦੇ ਨੇ ਆਰ ਟੀ ਆਈ ਪਾਈ, ਪਤਾ ਕੀਤਾ ਵੀ ਇਹਨਾਂ ਤੇ ਕ੍ਰਾਈਮ ਕਿੰਨੇ ਕੁ ਬੰਦਿਆਂ ਨੇ ਕੀਤਾ ਹੈ, ਜਿਹਦੇ ਵਿੱਚੋਂ ਸਤਾਨਵੇਂ ਲੱਖ ਭਈਆ ਨਿਕਲਿਆ ਜਿਹਦੇ ਜਿਹੜਿਆਂ ਨੇ ਕ੍ਰਾਈਮ ਕੀਤਾ ਹੈ। ਤੇ ਲੋਕ ਸਭਾ ਪਟਿਆਲੇ ਦੇ ਵਿੱਚ ਬੈਠੇ ਆ, ਠੀਕ ਹੈ ਨਾ, ਪਟਿਆਲਾ ਹਲਕੇ ਦੇ ਵਿੱਚ ਇੱਕ ਕਰੋੜ ਭਈਆ ਹੈ ਤੇ ਜਿਹਦੇ ਵਿੱਚੋਂ ਸਤਾਨਵੇਂ ਲੱਖ ਭਈਏ ਨੇ ਰੱਖ ਲਾ ਕ੍ਰਾਈਮ ਕਰਕੇ ਆਏ ਆ ਯੂਪੀ ਬਿਹਾਰ ਤੋਂ। ਤੇ ਤੁਸੀਂ ਜਿਹੜੇ ਮੈਂ ਕਹਿੰਦਾ ਪੰਜਾਬ ਦੇ ਵਿੱਚ ਬ- ਪੰਜਾਬ ਦੇ ਹੀ ਲੋਕ ਕਹਿੰਦੇ ਆ ਵੀ ਭਈਏ ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਰਦੇ ਵਿਚਾਰੇ, ਇਹ ਤਾਂ ਕੰਮ ਕਰਨ ਆਏ ਆ, ਇਹ ਕੀ ਕਹਿ- ਕਹਿੰਦੇ ਆ, ਇਹ ਤਾਂ ਆਪਦੇ ਦਿਹਾੜੀ ਕਰਨ ਆਏ ਆ, ਤੁਸੀਂ ਐਵੇਂ ਲੱਗਦੇ ਹੋ। ਸਿਰਫ ਤੁਹਾਨੂੰ ਆਇਆ ਵੀ ਦੂਜੇ ਜਿਹੜੇ ਪੰਜਾਬ ਦੇ ਲੋਕ ਮਜ਼ਦੂਰ ਆ, ਉਹ ਸੌ ਪੰਜਾਹ ਰੁਪਈਏ ਵੱਧ ਪ- ਮੰਗਦੇ ਆ, ਇਸ ਕਰਕੇ ਤੁਹਾਨੂੰ ਭਈਏ ਚੰਗੇ ਲੱਗਦੇ ਆ। ਉਹ ਭਾਵੇਂ ਦੀ ਕ੍ਰਾਈਮ ਕਰਕੇ ਆਏ ਹੋਣ, ਕੁਛ ਕਰਕੇ ਆਏ ਹੋਣ, ਤੁਸੀਂ ਉਹਨਾਂ ਦੀ ਸਪੋਰਟ ਹੀ ਕਰਨੀ ਹੈ, ਠੀਕ ਹੈ ਨਾ। ਤੇ ਉਹ ਜਿਹੜੇ ਬੰਦੇ ਕ੍ਰਾਈਮ ਕਰ ਸਕਦੇ ਆ, ਉਹ ਉੱਥੋਂ ਯੂਪੀ ਬਿਹਾਰ ਚੋਂ ਭੱਜ ਕੇ ਆਏ ਆ ਤੇ ਉਹ ਕ੍ਰਾਈਮ ਕਰਕੇ ਪੰਜਾਬ ਦੇ ਵਿੱਚ ਆ ਸਕਦੇ ਆ, ਤੇ ਉਹ ਤੁਹਾਡੇ ਘਰੇ ਕਿਹੜਾ ਕ੍ਰਾਈਮ ਨਹੀਂ ਕਰ ਸਕਦੇ, ਠੀਕ ਹੈ ਨਾ। ਉਹ ਤੁਹਾਡੇ ਘਰੇ ਵੀ ਕ੍ਰਾਈਮ ਕਰਨਗੇ ਕੱਲ੍ਹ ਨੂੰ। ਇਹ ਦਿਮਾਗ ਦੇ ਵਿੱਚ ਬਹਾਲਿਆ ਕਰੋ ਗੱਲਾਂ। ਤੇ ਇਕੱਲੇ ਪਟਿਆਲੇ ਹਲਕੇ ਦੇ ਵਿੱਚ ਇੱਕ ਕਰੋੜ ਤੋਂ ਵੱਧ ਭਈਆ ਹੈ, ਤੇ ਸਾਰਾ ਪੰਜਾਬ ਦੇ ਵਿੱਚ ਲਾਓ ਕਿੰਨੇ ਹੋਣਗੇ ਭਈਏ। ਲੁਧਿਆਣਾ ਕਹਿੰਦੀਆਂ ਤਾਂ ਮੈਨੂੰ ਲੱਗਦਾ ਦੋ ਅ, ਡੇਢ ਡੇਢ ਕਰੋੜ, ਦੋ ਕਰੋੜ ਭਈਆ ਉੱਥੇ ਹੋਊਗਾ। ਜਿਹੜਾ ਪਟਿਆਲੇ ਹਲਕੇ ਦੇ ਵਿੱਚ ਕਰੋੜ ਤੋਂ ਉੱਤੇ ਭਈਆ ਬੈਠਾ ਹੈ, ਲੋਕ ਸਭਾ ਹਲਕਾ, ਮੈਂ ਕਹਿੰਦਾ ਨਾ ਇਕੱਲਾ ਪਟਿਆਲਾ ਸ਼ਹਿਰ ਦੀ ਗੱਲ ਨਹੀਂ ਕਰਦਾ, ਅ, ਲੋਕ ਸਭਾ ਹਲਕੇ ਦੀ ਗੱਲ ਕਰਦਾ ਮੈਂ ਪਟਿਆਲੇ ਦੀ, ਜਿਹਦੇ ਵਿੱਚ ਇੱਕ ਕਰੋੜ ਭਈਆ ਤੇ ਸਤਾਨਵੇਂ ਲੱਖ ਭਈਏ ਤੇ ਪਰਚਾ, ਦੇਖ ਲਓ ਸਤਾਨਵੇਂ ਲੱਖ। ਤੇ ਸਾਰੀ ਇਹ ਰਾਜਨੀਤੀ ਰਾਜਨੀਤੀ ਪਾਰਟੀਆਂ ਨੇ ਕੰਮ ਕੀਤੀ ਹੈ, ਜਿ- ਜਿੱਡੇ ਵੀ ਲੀਡਰ ਆ ਪੰਜਾਬ ਦੇ ਉਹਨਾਂ ਨੇ ਕੀਤੀ। ਸਿਰਫ ਵੋਟਾਂ ਖਾਤਰ, ਇਹਨਾਂ ਨੂੰ ਵੋਟਾਂ ਚਾਹੀਦੀਆਂ, ਵੋਟਾਂ ਖਾਤਰ ਇਹ ਚੋਰ ਹੋਵੇ, ਡਾਕੂ ਹੋਵੇ, ਉਹਨਾਂ ਨੂੰ ਵੀ ਇਹ ਪੰਜਾਬ 'ਚ ਪਨਾਹ ਦੇ ਦੇਣਗੇ। ਵੋਟਾਂ ਇਹਨਾਂ ਨੂੰ ਐ ਸਾਨੂੰ ਵੋਟਾਂ ਪੈਣ, ਹੋਰ ਕੁਛ ਨਹੀਂ। ਤੇ ਕੱਲ੍ਹ ਨੂੰ ਤੁਹਾਡੇ ਨਾਲ ਬਹੁਤ ਭੈੜੀ ਹੋਣ ਵਾਲੀ ਹੈ, ਠੀਕ ਹੈ ਨਾ। ਇਹਨਾਂ ਨੇ ਤੁਹਾਡੀ ਨਸਲ ਕੁਸ਼ੀ ਕਰਨ ਖਾਤਰ ਇਹ ਜਿਹੇ ਬੰਦੇ, ਕ੍ਰਾਈਮ ਵਾਲੇ ਬੰਦੇ ਆਪਦੇ ਏਰੀਆ ਦੇ ਵਿੱਚੋਂ, ਮਤਲਬ ਕਿ ਉਹ ਉੱਧਰੋਂ ਡਰਾ ਕੇ ਭਜਾ ਤੇ ਵੀ ਤੁਹਾਡਾ ਐਨਕਾਊਂਟਰ ਹੋ ਜਾਊਗਾ, ਉਧਰੋਂ ਡਰ ਕੇ ਇੱਧਰ ਆ ਗਏ। ਤੇ ਇਹ ਹੁਣ ਥੋ- ਪੰਜਾਬ ਦੇ ਵਿੱਚ ਕ੍ਰਾਈਮ ਨਹੀਂ ਕਰਦੇ ਹੁਣ ਤੁਹਾਡੇ ਭਾ ਦੇ ਵੀ ਇੱਥੇ ਕ੍ਰਾਈਮ ਨਹੀਂ ਕਰਦੇ ਉਹਨੇ। ਜਿਹੜੇ ਬੰਦੇ ਨੇ ਕੇਰਾਂ ਕ੍ਰਾਈਮ ਕਰਤਾ ਨਾ, ਉਹਦਾ ਝਾਕਾ ਖੁੱਲ੍ਹ ਜਾਂਦਾ, ਉਹ ਕ੍ਰਾਈਮ ਕਰਨ ਨੂੰ ਕਦੇ ਵੀ ਨਹੀਂ ਹਟਦਾ, ਠੀਕ ਹੈ ਨਾ। ਇਹ ਦਿਮਾਗ 'ਚ ਬਹਾ ਲਿਓ। ਤੇ ਜਿਹੜੇ ਬੰਦੇ ਇਹ ਕਹਿੰਦੇ ਆ ਪੰਜਾਬ ਦੇ ਲੋਕ ਜਾਂਦੇ ਆ ਤੇ ਪੰਜਾਬ ਦੇ ਲੋਕ ਬਾਹਰ ਜਾਂਦੇ ਆ, ਬਾਹਰ ਜਾ ਕੇ ਕੰਮ ਨਹੀਂ ਕਰਦੇ, ਤੇ ਪੰਜਾਬ ਦੇ ਲੋਕ ਕਿਹੜਾ, ਮੈਨੂੰ ਐਂ ਦੱਸਦੇ, ਮਾੜਾ ਜਿਹਾ ਵੀ ਉਹਨੇ ਗੁਨਾਹ ਕੀਤਾ ਆ ਨਾ, ਉਹਦਾ ਕਦੇ ਵੀਜ਼ਾ ਨਹੀਂ ਮਿਲਦਾ, ਠੀਕ ਹੈ ਨਾ, ਕਦੇ ਉਹਨੂੰ ਉਹਦਾ ਪਾਸਪੋਰਟ ਨਹੀਂ ਬਣੂਗਾ, ਠੀਕ ਹੈ ਨਾ, ਵੀਜ਼ਾ ਲੱਗਣਾ ਤਾਂ ਦੂਰ ਦੀ ਗੱਲ ਹੈ, ਠੀਕ ਹੈ।
ਇਹ ਇਹ ਕੰਮ ਕਰਕੇ ਜੇ ਕੋਈ ਕਿਸੇ ਨੇ ਪੰਜਾਬ ਦੇ ਬੰਦੇ ਨੇ ਕ੍ਰਾਈਮ ਕਰਕੇ ਬਾਹਰ ਜਾ ਵੜੂਗਾ? ਕੋਈ ਨਹੀਂ ਜਾ ਸਕਦਾ, ਠੀਕ ਹੈ ਨਾ? ਤੇ ਇਹ ਭਈਏ ਤਾਂ ਉਥੋਂ ਟ੍ਰੇਨ 'ਤੇ ਬੈਠ ਜਾਣਾ ਇਹਨਾਂ ਨੇ, ਪੰਜ ਰੁਪਈਆਂ ਦੀ ਟਿਕਟ ਲੈ ਲੈਣੀ ਆ। ਅੱਵਲ ਤਾਂ ਟਿਕਟ ਵੀ ਨਹੀਂ ਲੈਂਦੇ ਹੋਣੇ ਹੁਣ ਤਾਂ। ਚੱਲੋ ਯਾਰ, ਸੌ ਰੁਪਈਏ ਦੀ ਟਿਕਟ ਲੈ ਲੈਣਾ, ਮੈਂ ਪੰਜ ਰੁਪਈਏ ਕਿਹਾ ਬੈਠਾ, ਸੌ ਰੁਪਈਏ ਦੀ ਟਿਕਟ ਲੈ ਲੈਣੇ ਹੋਣੇ ਆ। ਅਤੇ ਕ ਜਿਹੜੇ ਕ੍ਰਾਈਮ ਕਰਨ ਵਾਲੇ ਹੁੰਦੇ ਆ, ਉਹ ਟਿਕਟਾਂ ਥੋੜ੍ਹੇ ਲੈਂਦੇ ਆ। ਉਹਨਾਂ ਨੂੰ ਤਾਂ ਇਹ ਆਰਾਮ ਨਾਲ ਚੱਲੋ ਯਾਰ, ਚੜ੍ਹ ਜਾਓ, ਤੇ ਕੌਣ ਉਹਨਾਂ ਨੂੰ ਪੁੱਛਦਾ ਹੁੰਦਾ ਅਤੇ ਨਾ ਉਹਨਾਂ ਨੂੰ ਡਰ ਹੁੰਦਾ। ਜਿਹੜੀਆਂ ਲੁੱਟਾਂ ਖੋਹਾਂ ਪੰਜਾਬ ਦੇ ਵਿੱਚ ਹੋ ਰਹੀਆਂ, ਇਹ ਭਾਦੀ ਤੁਹਾਡੇ ਭਾਦੀ ਪੰਜਾਬੀ ਹੀ, ਪੰਜਾਬ ਦੇ ਲੋਕ ਹੀ ਕਰੀ ਜਾਂਦੇ ਆ। ਕੱਲਾ ਨਾਂ ਲੱਗ ਰਿਹਾ ਵੀ ਚਿੱਟੇ ਵਾਲੇ ਐਂ ਕਰੀ ਜਾਂਦੇ ਆ, ਚਿੱਟੇ ਵਾਲੇ। ਚਿੱਟੇ ਵਾਲਿਆਂ ਦਾ ਟੀਕਾ ਲਾਉਣ ਤੋਂ ਬਾਅਦ ਮਾੜਾ ਮੋਟਾ ਭਾਵੇਂ ਕੁਛ ਕਰ ਦੇਣ, ਨਹੀਂ ਤਾਂ ਅਮਲੀ ਦਾ ਇੰਨਾ ਦਿਲ ਹੀ ਨਹੀਂ ਹੁੰਦਾ ਜਿਹੜਾ ਡਾਕੇ ਮਾਰ ਦੂਗਾ ਜਾਂ ਕਿਸੇ ਘ ਘਰੇ ਵੜ ਕੇ ਕਿਸੇ ਦਾ ਪਰਿਵਾਰ ਖਤਮ ਕਰ ਦੂਗਾ। ਉਹ ਚੋਰੀ ਕਰ ਸਕਦਾ ਛੋਟੀ ਮੋਟੀ, ਠੀਕ ਹੈ ਨਾ? ਐ ਨਹੀਂ ਕਿ ਕਿਸੇ ਬੰਦੇ ਨੂੰ ਮਾਰ ਦੂਗਾ। ਇਹ ਕੰਮ ਸਿਰਫ ਭਈਏ ਕਰ ਸਕਦੇ ਆ ਜਿਹੜੇ ਉੱਥੋਂ ਇੱਕ ਇਹ ਡੇਟਾ ਸੁਖਚੈਨ ਸਿੰਘ ਨਾਂ ਦੇ ਬੰਦੇ ਨੇ ਬ੍ਰੇਨ ਔਨ ਟੀਵੀ 'ਤੇ ਜਾ ਕੇ, ਜਿਹੜਾ YouTube channel, ਉੱਥੇ ਜਾਇਓ, ਸਰਚ ਕਰਿਓ ਅਤੇ ਉਹ 'ਤੇ ਜਾ ਕੇ ਵੀਡੀਓ ਦੇਖੋ ਸਾਰੀ, ਤੁਹਾਨੂੰ ਸਾਰਾ ਪਤਾ ਲੱਗੂਗਾ ਖੇਡ ਕਿੱਡੀ ਲੰਮੀ ਹੈ, ਇਹ ਕਿੱਡੀ ਦਿਮਾਗੀ ਖੇਡ ਖੇਡੀ ਹੈ ਪੋਲੀਟੀਸ਼ਨਾਂ ਨੇ। ਪੰਜਾਬ ਦੇ ਪੋਲੀਟੀਸ਼ਨ ਨੂੰ ਇਕੱਲੀਆਂ ਵੋਟਾਂ ਚਾਹੀਦੀਆਂ। ਆਹ ਲੁਧਿਆਣੇ ਦੀ ਗੱਲ ਆ, ਉੱਥੇ ਇੱਕ ਮੁੰਡਾ ਦਾ ਛੇ ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਛੇ ਮਹੀਨੇ, ਪੰਜ ਛੇ ਮਹੀਨੇ, ਠੀਕ ਹੈ ਨਾ? ਅਤੇ ਉਹ ਉਹਨੂੰ ਚਾਕੂ ਮਾਰ ਕੇ, ਠੀਕ ਹੈ ਨਾ, ਬਰਫ ਵਾਲਾ ਜਿਹੜਾ ਹੁੰਦਾ ਚੱਕ ਉਹ ਸੂਆ, ਉਹਦੇ ਢਿੱਡ ਵੀ ਦੀ ਟਪਾਤਾ ਅਤੇ ਭੱਜ ਗਿਆ ਉਹ। ਉਹਦਾ ਕੀ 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 ਬਾਇਓਡਾਟਾ ਕੱਢੋਗੇ? ਯੂਪੀ ਐਂ ਥੋੜ੍ਹੇ ਆ ਪੰਜਾਬ ਜਿੱਡਾ ਸੂਬਾ, ਯੂਪੀ ਹੈਗਾ ਚਾਰ ਚਾਰ ਸੂਬਿਆਂ ਜਿੱਡਾ, ਕੀ ਭਾਲ ਲਓਗੇ ਤੁਸੀਂ? ਉਹਨੇ ਜਿਹੜਾ ਇੱਥੇ ਲੁਧਿਆਣੇ ਆਇਆ, ਜਿਹੜੇ ਨੇ ਉਹ ਕਤਲ ਕੀਤਾ ਸੀ, ਉਹਨੇ ਸਹੀ ਟਿਕਾਣਾ ਦੱਸਿਆ ਹੋਊਗਾ? ਕਦੇ ਭਈਆ ਤੁਹਾਨੂੰ ਟਿਕਾਣਾ ਨਹੀਂ ਦੱਸੂਗਾ ਸਹੀ, ਜ਼ਿਲ੍ਹਾ ਦੱਸੂਗਾ। ਅਤੇ ਜ਼ਿਲ੍ਹਾ ਤੈਨੂੰ ਪਤਾ ਕਿੱਡੇ ਕਿੱਡੇ ਆ ਜ਼ਿਲ੍ਹੇ ਪੰਜਾਬ, ਜਿਹੜੇ ਜਿਹੜੇ ਜ਼ਿਲ੍ਹੇ ਆ ਯੂਪੀ ਦੇ, ਭਾਲ ਲੂੰਗੇ ਤੁਸੀਂ ਉੱਥੋਂ ਬੰਦਾ? ਐਂ ਤਾਂ ਬਾਹਰ ਰੱਖੇ ਇੱਥੇ ਤੇ ਕੋਈ ਲੀਡਰ ਨਾਂ ਨਹੀਂ ਲੈ ਰਿਹਾ। ਸੁਖਪਾਲ ਸਿੰਘ ਖਹਿਰੇ ਤੋਂ ਬਿਨਾਂ ਕੋਈ ਬੰਦੇ ਨੇ ਅੱਜ ਤੱਕ ਇਹ ਨਹੀਂ ਆਖਿਆ ਕਿ ਪੰਜਾਬ ਦੇ ਬੰਦੇ ਹੀ ਪੰਜਾਬ ਦੀ ਜ਼ਮੀਨ ਖਰੀਦ ਸਕਦੇ ਆ। ਹਜੇ ਸੁਖਪਾਲ ਸਿੰਘ ਖਹਿਰੇ ਨੇ ਕਹੀ ਹੈ ਗੱਲ। ਜਿਹੜੇ ਪੰਜਾਬ ਦੇ ਕਹਿੰਦੇ ਅਸੀਂ ਆਮ ਘਰਾਂ ਦੇ ਮੁੰਡੇ ਆਂ ਅਤੇ ਅਸੀਂ ਇਮਾਨਦਾਰ ਆ ਕੱਟੜ, ਉਹਨਾਂ ਨੇ ਇਹ ਬਿੱਲ ਖਾਰਜ ਕਰਤਾ ਜਿਹੜਾ ਸੁਖਪਾਲ ਸਿੰਘ ਖਹਿਰਾ ਲੈ ਕੇ ਗਿਆ ਸੀ, ਠੀਕ ਹੈ ਨਾ? ਵਿਧਾਨ ਸਭਾ ਦੇ ਵਿੱਚ ਬਿੱਲ ਲੈ ਕੇ ਗਿਆ ਸੀ ਇਹ ਵੀ ਇਹ ਜ਼ਮੀਨ ਪੰਜਾਬ ਦਾ ਬੰਦਾ ਹੀ, ਪੰਜਾਬ ਦੇ ਲੋਕ ਹੀ ਪੰਜਾਬ ਦੀ ਜ਼ਮੀਨ ਖਰੀਦ ਸਕਣ, ਅਤੇ ਉਹਨਾਂ ਨੇ ਖਾਰਜ ਕਰਤਾ ਭਗਵੰਤ ਮਾਨ ਵਰਗਿਆਂ ਨੇ। ਅਤੇ ਇਹ ਇਹ ਬੜਾਵਾ ਨਹੀਂ ਦੇ ਰਹੇ ਵੋਟਾਂ, ਸਿਰਫ ਵੋਟਾਂ ਹੀ ਚਾਹੀਦੀਆਂ ਇਹਨਾਂ ਨੂੰ, ਹੋਰ ਕੁਛ ਨਹੀਂ ਚਾਹੀਦਾ। ਵੀ ਕੋਈ ਗੱਲ ਨਹੀਂ, ਕ੍ਰਾਈਮ ਹੁੰਦਾ ਤਾਂ ਹੁੰਦਾ ਰਹੇ। ਇਹਨਾਂ ਦਾ ਕੰਟਰੋਲ ਨਹੀਂ ਆਇਆ ਦੋ ਸਾਲਾਂ 'ਚ ਕ੍ਰਾਈਮ। ਕ੍ਰਾਈਮ ਕਿੱਥੋਂ ਕੰਟਰੋਲ ਕਰ ਲੈਣਗੇ? ਉਹਨਾਂ ਦੇ ਜਿਹੜੇ ਉਹਨਾਂ ਦੇ ਕਿਹੜਾ ਐਡਰੈਸ ਸਹੀ ਹੈ, ਕਿੱਥੋਂ ਆਏ ਆ, ਇੱਥੇ ਕ੍ਰਾਈਮ ਕਰਦੇ ਆ, ਟੱਪ ਜਾਂਦੇ ਆ ਯੂਪੀ ਬਿਹਾਰ 'ਚ।
ਠੀਕ ਹੈ ਨਾ? ਇਹ ਕੁਛ ਹੋ ਰਿਹਾ ਬਈ। ਤੁਸੀਂ ਹਜੇ ਵੀ ਜੇ ਵੋਟਾਂ ਪਾਉਣੀਆਂ ਨਾ, ਮੁੱਦਿਆਂ ਤੇ, ਇਸ ਮੁੱਦਿਆਂ ਤੇ ਪਾਓ ਵੀ ਸਾਨੂੰ ਕਰਾ ਵੀ ਮੰਨ ਕੇ ਚੱਲ ਭਈਆ ਨਹੀਂ ਆਉਣਾ ਚਾਹੀਦਾ। ਭਈਆ ਜੇ ਆਊਗਾ ਤੇ ਅਸੀਂ ਇੱਥੇ ਕਿਰਾਏ ਤੇ ਰਹਿ ਸਕਦਾ, ਜ਼ਮੀਨ ਨਹੀਂ ਖਰੀਦ ਸਕਦਾ, ਘਰ ਨਹੀਂ ਖਰੀਦ ਸਕਦਾ, ਠੀਕ ਹੈ ਨਾ? ਤੇ ਉਹਦਾ ਪੂਰਾ ਬਾਇਓਡਾਟਾ ਚਾਹੀਦਾ, ਕਿੱਥੋਂ ਦਾ ਹੈ, ਕਿੱਥੇ ਰਹਿੰਦਾ ਹੈ, ਇਹ ਪੁਲਿਸ ਕੋਲੇ ਪੂਰਾ ਹੋਣਾ ਚਾਹੀਦਾ ਐਡਰੈਸ ਉਹਦਾ, ਤੇ ਫਿਰ ਇੱਥੇ ਰਹਿ ਸਕਦਾ, ਨਹੀਂ ਰਹਿ ਸਕਦਾ, ਓਨਾ ਚਿਰ ਰਹਿ ਨਹੀਂ ਸਕਦਾ ਪੰਜਾਬ ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ।